ਬੀਤੇ ਕੱਲ ਸ਼੍ਰੋਮਣੀ Akali Dal ਨੇ ਖਡੂਰ ਸਾਹਿਬ 'ਚ ਰੈਲੀ ਕੀਤੀ ਹੈ। ਬੀਬੀ ਜਗੀਰ ਕੌਰ ਨੂੰ ਖਡੂਰ ਸਾਹਿਬ ਲੋਕ ਸਭਾ ਚੋਣਾਂ ਲਈ ਦਾਅਵੇਦਾਰ ਐਲਾਨਿਆ ਗਿਆ। ਉਹ ਰੈਲੀ ਬੁਰੀ ਤਰ੍ਹਾਂ ਵਿਵਾਦਾਂ 'ਚ ਘਿਰ ਚੁੱਕੀ ਹੈ। ਉਸ ਰੈਲੀ 'ਚ ਸ਼ਰੇਆਮ ਸ਼ਰਾਬ ਦੀ ਵਰਤੋਂ ਕੀਤੀ ਗਈ ਹੈ। ਬੀਬੀ ਜਗੀਰ ਕੌਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਹੈ, ਉਹਦੀ ਹਾਜ਼ਰੀ 'ਚ ਇਸ ਤਰ੍ਹਾਂ ਦੀ ਬੱਜਰ ਗਲਤੀ ਕਰਨੀ ਜੋ ਕਿ ਪੰਜਾਬ ਤੇ ਸਿੱਖ ਸਿਧਾਂਤਾਂ ਦੇ ਖਿਲਾਫ ਹੈ, ਇਹ ਕਹਿਣਾ ਵੀਰ ਦਵਿੰਦਰ ਸਿੰਘ ਦਾ। ਵੀਰ ਦਵਿੰਦਰ ਸਿੰਘ ਨੇ ਸ਼੍ਰੋਮਣੀ Akali Dal ਟਕਸਾਲੀ ਵੱਲੋਂ ਬਾਦਲ ਦਲ ਖਿਲਾਫ ਕਈ ਤਰ੍ਹਾਂ ਦੇ ਤਿੱਖੇ ਨਿਸ਼ਾਨੇ ਸਾਧੇ ਨੇ।
ਨੂੰ ਇਤਲਾਹ ਮਿਲੀ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਵਿੱਚ ਸ਼੍ਰੋਮਣੀ Akali Dal ਦੀ ਜੋ ਨਾਮਜ਼ਦ ਉਮੀਦਵਾਰ ਹੈ ਬੀਬੀ ਜਗੀਰ ਕੌਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਵੀ ਹੈ, ਉਸ ਦੀ ਇੱਕ ਰੈਲੀ ਤੋਂ ਬਾਅਦ ਸ਼ਰੇਆਮ ਸ਼ਰਾਬ ਵਰਤਾਈ ਜਾ ਰਹੀ ਹੈ ਔਰ ਅਕਾਲੀ ਵਰਕਰ ਰੈਲੀ 'ਚ ਸ਼ਾਮਲ ਹੋਣ ਵਾਲੇ ਲੋਕ ਉਹਨਾਂ ਦੇ ਹੱਥਾਂ 'ਚ ਸ਼ਰਾਬ ਦੇ ਗਲਾਸ ਫੜੇ ਹੋਏ ਨੇ ਔਰ ਬੋਤਲਾਂ ਟੇਬਲਾਂ ਤੇ ਪਈਆਂ ਨੇ। ਮੈਂ ਸਮਝਦਾ ਭਈ ਇਦੂੰ ਸ਼ਰਮਨਾਕ ਵਰਤਾਰਾ ਸ਼੍ਰੋਮਣੀ Akali Dal ਵਾਸਤੇ ਕੋਈ ਹੋਰ ਹੋ ਨਹੀਂ ਸਕਦਾ। ਦੂਸਰੇ ਪਾਸੇ ਕੋਡ ਆਫ ਕੰਡਕਟ ਨਾਫਜ਼ ਹੋ ਚੁੱਕਿਆ ਹੈ। ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ ਕਿ ਤੁਰੰਤ ਬੀਬੀ ਜਗੀਰ ਕੌਰ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਕੋਡ ਦੀ ਵਾਇਓਲੇਸ਼ਨ ਦਾ। ਉਸ ਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਔਰ ਵਲਟੋਹਾ ਤੇ ਹੋਰ ਜਿਹੜੇ ਦੀਗਰ ਲੀਡਰ ਉਸ ਰੈਲੀ 'ਚ ਸ਼ਾਮਲ ਸੀ, ਮੈਂ ਸਮਝਦਾ ਇਹ ਸਾਰੀ ਸ਼ਰਾਬ ਵਰਤਾਉਣ ਦਾ ਪ੍ਰਬੰਧ, ਕਿਉਂਕਿ ਬੀਬੀ ਜਗੀਰ ਕੌਰ ਕੈਂਡੀਡੇਟ ਹੈ, ਇਹ ਜਗੀਰ ਕੌਰ ਨੇ ਕੀਤਾ। ਜਗੀਰ ਕੌਰ ਤੇ ਪਰਚਾ ਦਰਜ ਕਰਕੇ Election Commission code of conduct the violation ਔਰ ਸ਼ਰੇਆਮ ਸ਼ਰਤਾ ਸ਼ਰਾਬ ਵਰਤਾਉਣਾ, ਇਹ ਹੋਰ ਵੀ ਜੋ ਆਈਪੀਸੀ ਦੀਆਂ ਧਾਰਾਵਾਂ ਇਹਨਾਂ ਤੇ ਲੱਗਦੀਆਂ ਹਨ, ਲਾ ਕੇ ਪਰਚਾ ਦਰਜ ਕੀਤਾ ਜਾਏ ਔਰ ਇੱਕ ਸੌ ਵੀਹ ਬੀ 'ਚ ਇਹਨਾਂ ਨੂੰ ਵੀ, ਬਿਕਰਮ ਮਜੀਠੀਆ ਤੇ ਵਲਟੋਹੇ ਨੂੰ ਵੀ ਸ਼ਾਮਲ ਕੀਤਾ ਜਾਏ, ਇਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਏ। ਇਹ ਦੁੱਖ ਦੀ ਗੱਲ ਹੈ ਕਿ ਹਲੇ ਇਲੈਕਸ਼ਨ ਸ਼ੁਰੂ ਨਹੀਂ ਹੋਈ, ਸ਼੍ਰੋਮਣੀ Akali Dal ਨੇ ਨਸ਼ਿਆਂ ਦੇ, ਸ਼ਰਾਬ ਦੇ ਜਿਹੜੇ ਦਰਿਆ ਨੇ ਉਹ ਵਹਾਉਣੇ ਸ਼ੁਰੂ ਵੀ ਕਰ ਦਿੱਤੇ ਨੇ ਔਰ ਅੱਜ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੇ ਕੌਣ ਲੋਕ ਸਨ, ਜਿਨ੍ਹਾਂ ਨੇ ਪੰਜਾਬ ਵਿੱਚ ਨਸ਼ਿਆਂ ਦਾ ਵਪਾਰ, ਨਸ਼ਿਆਂ ਦੀਆਂ ਤਸਕਰੀਆਂ ਕੀਤੀਆਂ। ਇਹ ਜੋ ਸ਼ਰਾਬ ਦਾ ਦਰਿਆ ਵਗ ਰਿਹਾ ਹੈ ਉਹ ਸਾਡੇ ਸਾਹਮਣੇ ਹੈ। ਇਹ ਬੜਾ ਸ਼ਰਮਨਾਕ ਵਰਤਾਰਾ ਹੈ। ਇਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਲੀਡਰਾਂ ਨੂੰ ਧਾਰਮਿਕ ਤੌਰ ਤੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਇਹਨਾਂ ਨੂੰ ਸੰਮਣ ਕਰਨਾ ਚਾਹੀਦਾ ਹੈ ਔਰ ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਤੇ ਵੀ ਸੰਮਣ ਕਰਨਾ ਚਾਹੀਦਾ ਹੈ। ਉਹ ਸ਼੍ਰੋਮਣੀ ਕਮੇਟੀ ਦੀ ਮੈਂਬਰ ਵੀ ਹੈ ਔਰ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਹੈ, ਉਹਨੂੰ ਬੁਲਾ ਕੇ ਅਕਾਲ ਤਖਤ ਤੇ ਇਸ ਨਿੰਦਣਯੋਗ ਕਾਰਵਾਈ ਜੋ ਸਾਡੇ ਸਾਹਮਣੇ, ਮੇਰਾ ਤਾਂ ਸਿਰ ਸ਼ਰਮ ਨਾਲ ਝੁਕ ਰਿਹਾ ਹੈ ਕਿ ਐਸਜੀਪੀਸੀ ਸਾਬਕਾ ਪ੍ਰਧਾਨ ਦੀ ਰੈਲੀ ਤੋਂ ਬਾਅਦ ਇਸ ਤਰ੍ਹਾਂ ਸ਼ਰੇਆਮ ਸ਼ਰਾਬ ਜਿਹੜੀ ਹੈਗੀ ਆ ਉਹ ਵਰਤਾਈ ਜਾ ਰਹੀ ਹੈ। ਹੁਣ ਦੇਖਣਾ ਹੈ, ਇਲੈਕਸ਼ਨ ਕਮਿਸ਼ਨ ਨੇ ਦੇਸ਼ ਦੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਜਦੋਂ ਸਾਡੇ ਨੋਟਿਸ ਵਿੱਚ ਆਏਗੀ ਕੋਈ ਵਾਇਓਲੇਸ਼ਨ, ਸੌ ਮਿੰਟ ਦੇ ਅੰਦਰ ਅੰਦਰ, ਯਾਨੀ ਇੱਕ ਘੰਟਾ ਚਾਲੀ ਮਿੰਟ ਦੇ ਅੰਦਰ ਕਾਰਵਾਈ ਕਰਕੇ ਪਬਲਿਕ ਨੂੰ ਇਤਲਾਹ ਦਿੱਤੀ ਜਾਏਗੀ। ਹੁਣ ਵੇਖਦੇ ਹਾਂ ਇਲੈਕਸ਼ਨ ਕਮਿਸ਼ਨ ਕੀ ਕਾਰਵਾਈ ਕਰਦਾ ਹੈ।